ਸਤਿ ਸ੍ਰੀ ਅਕਾਲ ਜੀ ਸਾਡੇ ਵੱਲੋਂ, ਜਾਣੀ ਕਿ ਸੰਘਾ ਅੱਜ ਦੇ ਬਲੌਗ ਦੇ ਵਿੱਚ ਤੁਹਾਡਾ ਸਵਾਗਤ।
ਸੰਘਾ ਫੈਮਿਲੀ ਵੱਲੋਂ।
ਸਵੇਰੇ ਸਵੇਰੇ ਰੋਟੀ ਬਣ ਲੱਗ ਪਈ ਆ। ਕੱਲ ਦੀ ਜਿਹੜੀ ਆਈ ਸੀ ਆਪਣੀ ਮੋਠਾਂ ਦੀ ਦਾਲ, ਦਾਲ ਮੱਖਣੀ।
ਦਾਲ ਮਖਾਲ।
ਦਾਲ ਮੱਖਣੀ।
ਆਈ ਥੋੜੀ ਸੀ, ਲਿਆਂਦੀ ਸੀ।
ਲਿਆਂਦੀ ਹੋ ਗਈ, ਮਤਲਬ ਆਈ ਨਹੀਂ, ਬਾਈ ਦਾ ਮਤਲਬ ਹੁੰਦਾ ਵੀ ਭੋਗ ਭੂਗ ਤੋਂ ਆਈ। ਇਹ ਅਸੀਂ ਉੱਥੇ ਕੱਲ ਗਏ ਸੀ, ਕੱਲ ਦੇ ਬਲੌਗ, ਪਿਛਲੇ ਬਲੌਗ 'ਚ ਤੁਸੀਂ ਦੇਖ ਲਿਓ। ਤੇ ਉੱਥੇ ਹੋ ਗਿਆ ਸੀ ਹਨੇਰਾ ਤੇ ਦਿਓਲ ਸਾਹਿਬ ਤੁਹਾਨੂੰ ਪਤਾ ਜਦੋਂ ਕਿਤੇ ਜਾਈਏ ਤੇ ਰੋਟੀ ਪਾਣੀ ਇਹ ਬਣਾਉਣ ਤੋਂ ਬਹੁਤ ਦੋਨੇ ਹੀ ਜੱਕਦੀਆਂ ਥੋੜਾ ਜਿਹਾ।
ਦੋਨੇ ਕਹਿਤਾ ਤਾਂ ਕਹਿਣਾ ਮੰਮੀ ਨੂੰ ਹੀ ਇਕੱਲੇ ਨੂੰ।
ਹੈਂ?
ਬੀਬੀ ਨੀ।
ਮੈਂ ਮੰਮੀ ਨੂੰ ਤਾਂ ਕਿਹਾ, ਉਹਨੂੰ ਗੁੱਸਾ ਨਾ ਲੱਗੇ ਵੀ ਇਹਨੇ ਆਪਦੀ ਮੰਮੀ ਨੂੰ
ਆਹੋ, ਇਹ ਵੀ ਗੱਲ।
ਇਸੇ ਕਰਕੇ ਹੀ ਮੈਂ ਕਹਿਤਾ। ਤੇ ਹੁਣ ਆਪਾਂ ਮਤਲਬ ਲਾ ਲਓ ਵੀ ਉਹ ਕੱਲ ਵਾਲੀ ਦਾਲ ਮੱਖਣੀਆਂ ਦੇਖੋ ਗਰਮ ਕਰਕੇ ਖਾ ਰਹੇ ਆ।
ਕੱਲ ਵਾਲੀ ਕੀ, ਕੱਲ ਵਾਲੀ ਬਹੁਤ ਹੈਗਾ, ਬਰੇ ਬਣ ਗਏ।
ਤੇ ਸਵੇਰੇ ਸਵੇਰੇ ਦੁਕਾਨ ਦੀਆਂ ਤਿਆਰੀਆਂ, ਅੱਜ ਸਵੇਰੇ ਹੀ ਆਪਾਂ ਨੂੰ 8 ਵਜੇ ਫੋਨ ਆਇਆ ਸੀ, ਹੈਰੀ ਕੱਪੜੇ ਕੁੱਪੜੇ ਦੇ ਆਇਆ, ਹੁਣ ਮੈਂ ਜਾਣਾ ਨਾ 10 ਵਜੇ। ਤੇ ਇੱਕ ਗੱਲ ਹੋਰ, ਕਿਸੇ ਵੀ ਵੀਰ ਨੇ ਆਉਣਾ ਹੋ ਤੇ ਆਪਣੇ 25 ਤੇ 26 ਨੂੰ ਦੁਕਾਨ ਆਫ ਰਹਿਣੀ, ਅਸੀਂ ਕਿਤੇ ਜਾਣਾ ਆ।
ਆਫ
ਉਹ ਵੀ ਤੁਹਾਨੂੰ ਬਲੌਗ ਦੇ ਵਿੱਚ ਜ਼ਰੂਰ ਆ, 24, 25 ਤੇ 26 ਨੂੰ ਨਾ ਕੋਈ ਆਵੇ।
ਜਾਣਾ ਵੀ ਬਹੁਤ ਦੂਰ ਹੈ।
ਦੂਰ ਜਾਣਾ ਹੈ, ਉਹ ਵੀ ਤੁਹਾਨੂੰ ਦੱਸਾਂਗੇ, ਬਲੌਗ ਨਾਲੋਂ ਨਾਲ ਹੀ ਬਣਨਾ ਹੈ, ਕਿੱਥੇ ਜਾਣਾ ਹੈ ਹਨਾ, ਤੇ ਉਹ ਵੀ ਤੁਹਾਨੂੰ ਸਾਰੀ ਗੱਲਬਾਤ ਦੱਸਾਂਗੇ। ਤੇ ਹੁਣ ਆਪਾਂ ਰੋਟੀ ਰੂਟੀ ਖਾ ਕੇ ਚੱਲਦੇ
ਮਾਣੋ ਕਿੱਦਾਂ ਰੋਟੀ ਖਾਂਦੀ? ਚਾਰ ਨਾਲ ਰੋਟੀ ਖਾਂਦੀ ਮਾਣੋ।
ਚਾਰ ਨਾਲ ਰੋਟੀ ਖਾਂਦੀ ਆ।
ਦੇਖਾਂ।
ਖੱਟੀ ਖੱਟੀ।
ਲੈ।
ਚਾਰ ਨਾਲ।
ਇਹ ਵੀ ਸਾਡਾ ਮੈਂਬਰ ਆ।
ਨਿੰਬੂ ਦੇ ਨਾਲ।
ਮੈਂਬਰ ਹੁਣ ਕਿੰਨੇ ਕੁ ਵਾਰੀ ਕਹੀ ਜਾਣਾ ਮੈਂਬਰ?
ਆਹੋ, ਮੈਂਬਰ।
ਵੋਟ ਬਣਾਉਣੀ ਆ ਤੂੰ ਹੈਂ?
ਵੋਟ ਥੋੜੀ ਬਣਾਉਣੀ।
ਪੈਣੀ ਆ, ਦੇਖ ਲਿਓ ਕਿਸੇ ਦਿਨ।
ਇਹ ਵੀ ਨਾਲ ਹੀ ਰੋਟੀ ਖਾਂਦੀ ਆ।
ਹਾਂ, ਆਪਣੀ ਸਾਈਕਲ ਹੀ ਖੜੀ ਆ ਤੇ ਇਹਨੂੰ ਚਲਾਉਣਾ ਹੀ ਨਹੀਂ ਮੈਂ।
ਕੱਲ ਦਿਓਲ ਸਾਹਿਬ ਨੇ ਗਰਮ ਹੋ ਕੇ ਮੋਦੀ ਸਾਹਿਬ ਨੂੰ ਚੰਗਾ ਲੂਣ ਦੇ ਦਿੱਤਾ, ਬੜੇ ਮੈਸੇਜ ਆਏ ਆ। ਕਿਉਂਕਿ
ਆਹੋ, ਕਈਆਂ ਨੇ ਵਿੱਚ ਕਿਹਾ, ਹੁਣ ਪਰ ਇੱਕ ਗੱਲ ਹੈ, ਚੱਲ ਹਾਂ ਮੰਨਦੇ ਵੀ ਆਪਣੇ ਬੰਦੇ ਵੀ ਗਲਤ ਆ ਵੀ ਉਹ ਇੰਨੇ ਪੈਸੇ ਲਾ ਕੇ ਕਿਉਂ ਗਏ, ਪਰ ਹੁਣ ਮੇਰੇ ਕਹਿਣ ਦਾ ਮਤਲਬ ਇਹ ਨਹੀਂ ਸੀਗਾ ਵੀ ਜਿੱਦਾਂ ਕਿਸੇ ਨੂੰ ਮੈਂ ਪਰਸਨਲੀ ਨਹੀਂ, ਪਰ ਮੇਰੇ ਕਹਿਣ ਦਾ ਮਤਲਬ ਇਹ ਸੀਗਾ ਵੀ ਚੱਲ ਹੁਣ ਜਿਹਨਾਂ ਲਾ ਹੀ ਦਿੱਤੇ ਆ ਤਾਂ ਹੁਣ ਉੱਥੇ ਹੁਣ ਜਿਹੜੇ ਉੱਥੇ ਚਲੇ ਗਏ ਉਹਨਾਂ ਨੂੰ ਤਾਂ ਬੰਦਾ ਉੱਥੇ ਰੱਖ ਸਕਦਾ ਕਿ ਨਹੀਂ? ਇਹ ਸੀ ਮੇਰੇ ਕਹਿਣ ਦਾ।
ਭਰਾਵਾ, ਕੱਲ ਸਾਡੇ ਘਰ 'ਚ ਬਹੁਤ ਜ਼ਿਆਦਾ ਲੜਾਈ ਹੋਈ ਆ, ਬਹੁਤ ਜ਼ਿਆਦਾ ਲੜਾਈ। ਕਿਉਂ? ਕਿਉਂਕਿ ਇੰਸਟਾਗ੍ਰਾਮ ਤੇ ਦਿਓਲ ਸਾਹਿਬ ਨੇ ਉਹ ਕਲਿੱਪ ਕੇ ਕੱਟ ਕੇ ਪਾਤੀ ਸੀ, ਜੇ ਚ ਬਲੌਗ ਦੇ ਪਿਛਲੇ
ਉਹ ਪਿੱਛੋਂ ਹੀ ਬੈਨ ਹੋ, ਪਿੱਛੋਂ ਹੀ ਬੰਦ ਕਰਤੀ, ਇੰਸਟਾ ਨੇ ਬੰਦ ਕਰਤੀ।
ਬੰਦ ਕਰ ਦਿੱਤੀ ਤਾਂ ਹੈ ਹੀ, ਹੈਰੀ ਨੇ ਕੱਟ ਦਿੱਤੀ ਬਾਅਦ ਚ ਵੀ ਜਦ ਆਵਾਜ਼ ਹੀ ਆਉਣੋਂ ਹਟ ਗਈ ਸੀਗੀ। ਤੇ ਦਿਓਲ ਸਾਹਿਬ ਨੇ ਸਾਨੂੰ ਇੰਨਾ ਲੂਣ ਦਿੱਤਾ ਹਨਾ, ਇੰਨਾ ਲੂਣ, ਮੇਰਾ ਬੀਪੀ ਵੱਧ ਗਿਆ। ਮੈਂ ਕਿਹਾ ਕਿਉਂ ਵੀ ਤੁਸੀਂ ਡਰਦੇ ਆ ਤੁਸੀਂ ਆ, ਉਹ ਯਾਰ ਤੂੰ ਮੋਦੀ ਨੂੰ ਬੋਲਣ ਡਈ ਆ ਕੋਈ ਚੱਕ
ਫੇਰ ਕੀ ਹੋਇਆ? ਮੋਦੀ ਵੀ ਬੰਦੇ ਵਰਗਾ ਬੰਦਾ ਹੀ ਆ, ਉਹ ਕੀ ਆ, ਓਦਾਂ ਹੀ ਉੱਚਾ ਹੈ, ਹੈਗਾ ਤਾਂ ਬੰਦਾ ਹੀ ਆ ਆਪਣੇ ਵਰਗਾ।
ਚਲੋ ਬਸ, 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 ਬਸ।
ਇੱਥੇ ਬਾਹਰ ਹੈ ਨਾ ਕਿਸੇ ਨੂੰ ਜਿਹੜਾ ਚਾਰ ਮਾੜਾ ਜਿਹਾ ਫੋਕਾ ਹੀ ਪ੍ਰਧਾਨ ਵੱਜਦਾ, ਜਿਹਨੂੰ ਲੋਕੀ ਉਦਾਂ ਹੀ ਕਹਿੰਦੇ ਪ੍ਰਧਾਨ ਸਾਹਿਬ, ਉਹਨੂੰ ਕੋ ਬੋਲ ਕੇ ਦੇਖ ਲਈ, ਅਗਲੇ ਨੂੰ ਉਦੋਂ ਹੀ ਪੂਛਾਂ ਜਗਾ ਦੇਣੀਆਂ, ਤਾਂ ਤੂੰ ਮੋਦੀ ਨੂੰ ਸਿੱਧੀ ਹੋਈ ਆ ਵੀ ਤਾਂ।
ਆਪਾਂ, ਮੇਰੀ ਗੱਲ ਸੁਣੋ, ਆਪਾਂ ਚੰਗੇ ਨੂੰ ਚੰਗਾ ਕਹਿੰਦੇ, ਮਾੜਾ ਨੂੰ ਮਾੜਾ ਵੀ ਕਹਿਣਾ ਬਣਦਾ ਫੇ।
ਮਾੜਾ ਤਾਂ ਬਣਦਾ।
ਉਹਨੂੰ ਚੰਗਾ ਵੀ ਕਿਹਾ, ਚੰਗਾ ਤਾਂ ਕਿਸੇ ਨੇ ਮੈਨੂੰ ਲੱਗਦਾ ਕਿਹਾ ਨਹੀਂ।
ਉਹਨੂੰ ਮਾੜੇ ਨੂੰ ਵੀ ਚੰਗਾ ਹੀ ਕਹਿਣਾ ਪੈਣਾ।
ਚੰਗਾ ਮਾੜਾ ਥੋੜਾ, ਤੂੰ ਤਾਂ ਗਾਲਾਂ ਉਦਾਂ ਕਹਿ ਵੀ ਆਹ ਕੰਮ ਗਲਤ ਕੀਤਾ।
ਆਹੋ, ਇਹ ਗਾਲਾਂ ਕੱਢਣ ਲੱਗ ਪਈ।
ਵੀ ਸਾਨੂੰ ਹੁਣ ਸਾਡੇ ਕਹਿਣ ਦਾ ਤਰੀਕਾ ਹੀ ਗਾਲਾਂ ਸੀ, ਕੀ ਕਰੀਏ ਦੱਸੋ।
ਹੁਣ ਪੇਂਡੂ ਲੋਕ ਆ, ਸਿੱਧਾ ਹੀ ਮੂੰਹ ਚੋਂ ਗਾਲ ਝੱਟ ਦੇਣੀ ਨਿਕਲ ਜਾਂਦੀ ਆ। ਤੇ ਚਲੋ ਬਣੇ ਰਹੀਓ ਬਲੌਗ
ਬਣੇ ਰਹੀਓ ਬਲੌਗ ਦੇ ਵਿੱਚ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਆਪਣਾ।
ਆਹੋ, ਮਾਣੋ ਨੂੰ ਕੋਲੋਂ ਆ ਜਾ ਮਾਣੋ।
ਹੁਣ ਬੀਬੀ ਧੁੱਪ ਸੇਕਣ ਡਈ ਆ, ਹੁਣ ਬੀਬੀ ਨੇ 2 ਘੰਟੇ ਇੱਥੇ ਬੈਠੇ ਰਹਿਣਾ। ਕਿਉਂ?
ਧੁੱਪ ਸੇਕਣੀ ਆ ਹੁਣ, ਉਦਾਂ ਗਰਮੀ ਲੱਗਦੀ ਬਹੁਤ।
2 ਘੰਟੇ ਇੱਥੇ ਬੈਠੇ ਰਹਿਣਾ?
2 ਘੰਟੇ ਇੱਥੇ ਬੈਠੀ ਰਹਿਣਾ।
ਉਹ ਕਾਹਤੋਂ? ਤੇ ਪਾਪਾ ਅੰਦਰ ਕੱਲਾ ਹੈ।
ਘਰ ਜੀ ਨਹੀਂ ਲੱਗਦਾ।
ਘਰ ਨਹੀਂ ਜੀ ਲੱਗਦਾ? ਕੋਈ ਨਹੀਂ ਗਲੀ 'ਚ, ਬੀਬੀ ਕੱਲੀ ਬੈਠੀ। ਹੁਣ ਬੀਬੀ ਨੇ 2 ਘੰਟੇ ਏਦਾਂ ਹੀ ਬੈਠੇ ਰਹਿਣਾ ਕਿ ਨਹੀਂ? ਮੇਰਾ ਤਾਂ ਆਪਦਾ ਨੀ ਦਿਲ ਲੱਗਦਾ, ਮੈਂ ਵੀ ਕਦੀ ਮੋਟਰਸਾਈਕਲ ਤੇ ਇੱਧਰ ਕਦੀ ਉੱਧਰ ਘੁੰਮਾਂ ਫਿਰਦਾ।
ਜਾਇਆ ਨਾਲੇ ਪਾਪਾ ਨੂੰ ਪੁੱਛਿਆ ਵੀ ਦਲੀਆ ਲਿਆਵਾਂ।
ਲੈ ਬਾਬਿਓ, ਆ ਗਏ ਦੁਕਾਨੋਂ ਤੇ ਦਿਓਲ ਸਾਹਿਬ ਨੇ, ਮੰਮੀ ਨੇ ਗੰਡੇ ਗੁੰਡੇ ਤੜਕਾ ਕਰ ਦਿੱਤਾ। ਅੱਜ ਕੀ ਬਣਾਉਣਾ?
ਭੁਰਜੀ ਬਣਾਉਣ ਲੱਗੀ ਪਨੀਰ ਦੀ।
ਮਟਰ ਪਨੀਰ ਤਾਂ ਇੱਥੇ ਰੱਖਤੀ ਆ ਕੜਾਈ।
ਪਨੀਰ ਨਹੀਂ।
ਕੱਲਾ ਹੀ ਪਨੀਰ।
ਭੁਰਜੀ।
ਰੱਖਤੀ ਕੜਾਈ। ਮੈਂ ਸਵੇਰ ਦੀ ਰੋਟੀ ਖਾਧੀ, ਆਪਾਂ ਨੂੰ ਲੱਗੀ ਭੁੱਖ।
ਉਦੋਂ ਦੀ ਖਾਧੀ।
ਜਾਂ ਤੇ ਇਹਨਾਂ ਨੇ ਬਣਾਉਣ ਲੱਗਣਾ ਆਪਣੀ ਜਾਣੀ ਭੁੱਖ ਮਰ।
ਮੈਂ ਟੈਕ ਲੱਗਣਾ ਇਦਾਂ।
ਉਹ ਇਦਾਂ। ਇੱਕ ਮਿੰਟ, ਚਲੋ ਦੇਖ ਲੈਨੇ ਆ ਕੀ ਹਿਸਾਬ ਦਾ। ਪਾਇਆ ਤੇਲ ਦਾ ਤੜਕਾ। ਤੇ
ਖਲਾਰੇ ਪਏ ਆ।
ਤੇ ਕੱਲ ਨੂੰ, ਕੱਲ ਦਾ ਅਸੀਂ ਬਣਾਉਣੇ ਸੀ, ਜਾਣਾ ਹੋਇਆ ਗੁੱਗਾ ਯਾਰ ਪੀਰ ਰਾਜਸਥਾਨ ਦੇ ਵਿੱਚ।
ਮਾਣੋ ਹਟ ਜਾ।
ਜੇ ਕੱਲ ਬਣ ਗਈ ਗੱਲ ਤੇ ਕੱਲ ਨੂੰ ਉਹਦਾ ਵੀ ਬਲੌਗ ਬਹੁਤ ਵਧੀਆ ਆਉਣਾ। ਤੇ ਸਾਨੂੰ ਦੱਸ ਸਕਦਾ ਵੀਰ ਕੋਈ ਵੀ ਇੱਥੋਂ ਮਤਲਬ ਉਦਾਂ ਤਾਂ ਆਪਾਂ ਦੇਖਿਆ ਹੀ ਆ ਕਿੰਨੇ ਕਿਲੋਮੀਟਰ ਆ ਨਾ, ਕਿੰਨੇ ਕਿਲੋਮੀਟਰ ਆ?
303। ਇੱਥੋਂ ਜਲੰਧਰੋਂ 303 ਨਾ, ਮਤਲਬ ਅੱਧਾ ਆ ਆਪਣਾ ਵੀ ਲਾ ਲਓ, 3, 3.5 ਹੋਣਾ ਹੀ ਆ।
ਫਿਰ ਦਿੱਲੀ ਤੋਂ ਤਾਂ ਘੱਟ ਹੀ ਆ ਬਾਟ।
ਹਾਂ, ਦਿੱਲੀ ਤੋਂ ਘੱਟ।
ਪਰ ਉੱਥੇ ਜਿੱਦਾਂ ਆਪਾਂ ਜਾਣਾ ਗੁੱਗਾ ਯਾਰ ਪੀਰ ਤੇ ਗਾਂਹ ਉਹ ਜਿੱਦਾਂ ਮਤਲਬ ਜਿਹੜੀ ਜਗ੍ਹਾ ਜਿੱਥੇ ਘਰ ਵਾ ਨਾ, ਸਾਰੇ ਹੀ ਜਿੱਦਾਂ ਜਿੱਥੇ ਜਿੱਥੇ ਜਾ ਹੋਇਆ ਨਾ, ਜਿੱਥੇ ਜਿੱਥੇ ਬਣਿਆ ਸਾਰਾ ਬਲੌਗ ਬਣਾਵਾਂਗੇ।
ਸਾਰੇ ਹੀ ਜਾਣਾ ਉੱਥੇ।
ਪਰ ਹਜੇ ਅਸੀਂ ਦੇਖਦੇ ਹਾਂ ਵੀ ਜੇ ਕੱਲ ਨੂੰ ਸਾਨੂੰ, ਕਿਉਂਕਿ ਹੁਣ ਮੈਨੂੰ ਹਜੇ ਏਡੀ ਲੰਮੀ ਮੈਂ ਗੱਡੀ ਨਹੀਂ ਚਲਾ ਸਕਦਾ, ਤੇ ਇਸ ਲਈ ਕੋਈ ਨਾ ਕੋਈ ਜੇ ਡਰਾਈਵਰ ਮਿਲ ਗਿਆ ਤਾਂ ਫੇਰ ਪ੍ਰੋਸੀਜਰ ਹੋਣਾ।
ਮਿਲ ਜਾਵੇ ਸਾਨੂੰ ਕੋਈ ਇਦਾਂ ਦਾ ਜਿਹੜਾ ਜਿਹਨੂੰ ਸਾਰਾ ਪਤਾ ਹੈ।
ਡਰਾਈਵਰ ਤਾਂ ਬਹੁਤ ਆ, ਪਰ ਅਸੀਂ ਇਹ ਵੀ ਚਾਹੁੰਦੇ ਆ ਵੀ ਜਿਹਨੂੰ ਪਹਿਲਾਂ ਗਿਆ ਹੋਵੇ, ਗਿਆ ਹੋਵੇ ਕਿ ਜਾਣੀ ਕਿ ਜਿਹਨੇ ਪਹਿਲਾਂ ਉੱਥੇ ਜਾ ਕੇ ਸਾਰਾ ਰਸਤਾ ਪਤਾ ਹੋਵੇ, ਸਾਰਾ ਕੁਝ, ਉਹ ਫਾਇਦਾ ਆ।
ਕਿੱਥੇ ਪਹਿਲਾਂ ਜਾ।
ਹੁਣ ਇਦਾਂ ਲੋਕੇਸ਼ਨ ਲਾ ਕੇ ਤੇ ਕੋਈ ਵੀ ਜਿੱਦਾਂ ਨਾ, ਫੇਰ ਉਹ ਅਸੀਂ ਲੱਭਦੇ ਰਵਾਂਗੇ ਵੀ ਅਗਲਾ ਐਨ ਜੇ ਅਗਲੇ ਨੇ ਜਾਣ ਜੂਣ ਦੇ ਮਤਲਬ ਆਪਣਾ ਜੋ ਵੀ ਕਿਰਾਇਆ ਲੈਣਾ ਆ, ਮਤਲਬ ਗੱਡੀ ਤੇ ਚੱਲ ਆਪਣੀ ਜਾਣੀ ਆ, ਤੇਲ ਤੂਲ ਪਾ ਲਾਂਗੇ, ਤੇ ਪਰ ਉਹਨੂੰ ਪਤਾ ਹੋਣਾ ਚਾਹੀਦਾ ਕਿੱਦਾਂ ਕੀ ਹਿਸਾਬ ਕਿਤਾਬ ਆ। ਤੇ ਇਸ ਲਈ ਹੁਣ ਲੱਭ ਕੇ ਤੇ ਕੱਲ੍ਹ ਨੂੰ ਫੇਰ ਬਣਾਉਨੇ ਆ। ਆਈ ਤੜਕਾ।
ਰੋਟੀ ਤੋਂ ਨਹੀਂ ਭੁੱਖੇ ਰਹਿਣਾ।
ਆਹੋ, ਪਤਾ ਕੀ ਗੱਲ ਆ?
ਕਮਾਉਣੇ ਆ ਸਾਰਾ ਦਿਨ।
ਮੈਂ ਸਵੇਰ ਦੀ ਖਾਧੀ ਤੇ ਹੁਣ 6 ਵੱਜ ਗਏ ਆ, ਦੇਖ ਲਾ। ਤੇ ਤਾਂਹੀਓ ਮੈਨੂੰ ਘਬਰਾਹਟ ਜਿਹੀ ਆ, ਮੈਂ ਤਾਂਹੀਓ ਹੀ ਆ ਗਿਆ।
ਮੈਂ ਕਿਹਾ ਮੈਨੂੰ ਜੂਸ ਲਿਆ ਕੇ ਦੇ ਜਾਂ ਦਲੀਆ। ਦਲੀਆ ਨਹੀਂ ਲੈ ਕੇ ਗਿਆ ਘਰੋਂ ਬਣਿਆ ਹੋਇਆ। ਮੈਨੂੰ ਜੂਸ ਦਾ ਗਲਾਸ ਉੱਥੋਂ ਲਿਆ ਤਾ।
ਮੈਨੂੰ ਲੱਗਦਾ ਜੂਸ 'ਚ ਹੀ ਜਿੰਨੀ ਆਮਦਨ ਹੁੰਦੀ, ਆਪਾਂ ਜੂਸ 'ਚ ਹੀ ਪੀ ਜਾਂਦੇ ਆ।
ਤੇ ਜੂਸ ਵੀ ਤੇ ਪੀਣਾ ਹੀ, ਅਸੀਂ ਕਿਹੜਾ ਮੀਟ ਆਂਡੇ ਖਾਂਦੇ ਆ।
ਆਹੋ, ਇਹ ਵੀ ਗੱਲ ਹੈ।
ਉਹੋ ਹੀ ਤਾਂ ਪੀਣ ਨੂੰ ਆ, ਉਹ ਵੀ ਨਹੀਂ ਪੀਣਾ। ਹੈਂ, ਕਿਹੜੇ ਬਦਾਮ ਬਦੂਮ ਆਪਾਂ ਖਾਂਦੇ ਆ।
ਵੈਜੀਟੇਰੀਅਨ ਚੀਜ਼ਾਂ 'ਚ ਵੀ ਬਹੁਤ ਦਿਓਲ ਸਾਹਿਬ ਹੁੰਦੀਆਂ, ਉਹ ਕੀ ਕਹਿੰਦੇ ਹੁੰਦੇ ਆ, ਤਾਕਤ ਹੁੰਦੀ ਆ। ਜ਼ਰੂਰੀ ਜ਼ਰੂਰੀ ਥੋੜ੍ਹਾ ਵੀ ਮੀਟ ਆਂਡੇ ਹੁੰਦੇ, ਹੋਰ ਵੀ ਬਹੁਤ ਹੁੰਦਾ, ਬਥੇਰਾ ਖਾਧਾ ਪਹਿਲਾਂ।
ਖਾਵੇ ਹੁਣ ਪਨੀਰ। ਨਹੀਂ, ਬਹੁਤ।
ਹੁਣ ਨਹੀਂ ਤਾਂ
ਬਹੁਤ ਖਾਧਾ।
ਉਹੀ ਆ, ਜਦ ਟਾਈਮ ਪੂਰਾ ਹੋ ਗਿਆ ਉਦੋਂ ਸਹੀ ਆ।
ਪੂਰਾ ਹੋ ਗਿਆ।
ਮੰਮੀ ਰਜਾਈ ਤੋਂ ਖਰੇ ਵਾਲ ਚੁੱਕਣ ਡਈ ਆ ਕੁੱਤੀ ਦੇ। ਕਿ ਨਹੀਂ?
ਗੱਲਾਂ ਮੈਂ ਕਰਨੀਆਂ ਸੀਗੀਆਂ, ਤੁਸੀਂ ਹੁਣ ਸੁਣਿਆ ਨਹੀਂ ਬਈ।
ਤੂੰ ਵੀ ਗੱਲਾਂ ਕਰ ਬਈ ਪਾਪਾ।
ਨਹੀਂ, ਉਹ ਬੰਦ ਕਰਦਾ ਫਿਰ ਜੀ।
ਨਹੀਂ, ਨਹੀਂ, ਹੁਣ ਬੰਦ ਨਹੀਂ, ਹੁਣ ਲਾਈਵ ਹੀ ਚੱਲਣ ਦੇ ਪ੍ਰੋਗਰਾਮ।
ਵੀ ਵੱਜਦੀ, ਚਿਮਟਾ ਵੀ ਵੱਜਦਾ, ਢੋਲਕੀ ਵੀ ਵੱਜਦੀ, ਚਿਮਟਾ ਵੀ ਵੱਜਦਾ। ਨਾ ਛੈਣਿਆਂ ਬਿਨਾਂ ਨੀ ਕੰਮ ਸਜਦਾ, ਤੇ ਅੱਜ ਮੇਰੇ ਕੁਣਕੇ ਨੂੰ ਚਿੱਤ ਪਰਸੋਂ ਦਾ ਕਰਦਾ ਵੇ, ਅੱਜ ਮੇਰੇ ਕੁਣਕੇ ਨੂੰ।
ਕੁਣਕੇ ਨੂੰ ਕੀ ਹੁੰਦਾ?
ਕੁਣਕਾ ਕੜਾਹ।
ਹੈਂ?
ਕੜਾਹ ਕੁਣਕਾ ਹੁੰਦਾ।
ਅੱਛਾ, ਕੜਾਹ ਨੂੰ ਚਿੱਤ ਕਰਦਾ।
ਕੜਾਹ ਨੂੰ ਕੁਣਕਾ ਕਹਿੰਦੇ ਆ।
ਅੱਛਾ, ਅੱਛਾ।
ਤੇ ਤੂੰ ਫੇਰ ਏਦਾਂ ਉਹਨੂੰ ਕਹਿਣਾ। ਢੋਲਕੀ ਵੀ ਵੱਜਦੀ, ਚਿਮਟਾ ਵੀ ਵੱਜਦਾ, ਢੋਲਕੀ ਵੀ ਵੱਜਦੀ, ਚਿਮਟਾ ਵੀ ਵੱਜਦਾ। ਨਾਲ ਵੱਜੇ ਨਗਾਰਾ ਵੇ ਥੋੜ੍ਹੀ ਥੋੜ੍ਹੀ ਤੂੰ ਵਿਗੜੀ, ਦੇਰ ਵਿਗੜਿਆ ਸਾਰਾ ਵੇ ਥੋੜ੍ਹੀ ਥੋੜ੍ਹੀ ਮੈਂ ਵਿਗੜੀ, ਦੇਰ ਵਿਗੜਿਆ ਸਾਰਾ।
ਨਹੀਂ ਗਾ ਕੋਈ ਤੇ ਵਿਗੜਨਾ ਕੀ ਆ? ਹੈਂ, ਜੇਠ ਹੀ ਆ, ਸਾਰੇ ਜੇਠ ਹੀ ਆ। ਦੇਰ ਹੈ ਹੀ ਨਹੀਂ, ਪਾਪਾ ਆਪਦੇ ਹੀ ਹੈ ਨਾ, ਜਿੱਦਾਂ ਵਿਹਲਾ ਬੈਠਾ ਤੁਣਕੇ ਜਿਹੇ ਲਾਉਂਦਾ ਰਹਿੰਦਾ, ਭਾਵੇਂ ਕੋਈ ਲੜ ਪੱਲਾ ਹੋਵੇ ਚਾਹੇ ਨਾ ਹੋਵੇ।
ਮੈਂ ਆ ਸਾਰਿਆਂ ਦਾ ਜੇਠ ਸੀ, ਮੈਨੂੰ ਆਪਦਾ ਹੀ ਚੇਤਾ।
ਨਾ, ਪਾਪਾ ਕਹਿੰਦਾ ਮੈਂ ਸਾਰਿਆਂ ਦਾ ਦੇਰ ਸੀ, ਕਿਉਂਕਿ ਪਾਪੇ ਦੇ ਭਰਾ ਸਾਰੇ ਵੱਡੇ ਹੀ ਸੀਗੇ, ਤੇ ਇਸ ਕਰਕੇ ਕਹਿੰਦਾ ਮੈਨੂੰ ਉਹੀ ਚੇਤਾ ਤੇ ਮੈਂ ਉਹੀ ਬਣਾਉਂਦਾ ਰਹਿਣਾ।
ਸਹੀ ਗੱਲ। ਚਲੋ ਜੀ। ਕਹਿੰਦੇ ਸੀ ਬਣਨਾ ਨਹੀਂ, ਲੈ ਰੋਟੀਆਂ ਵੀ ਲਾਹ ਤੀਆਂ। ਤੇ ਹੁਣ ਕਿੱਦਾਂ ਅੱਗੇ ਕੜਾਹੀ ਰੱਖ।
ਸਾਰੇ ਜਣੇ ਮੈਸੇਜ ਕਰਦੇ ਹੁੰਦੇ ਆ।
ਕਿੱਦਾਂ ਬਣਿਆ?
ਬਹੁਤ ਵਧੀਆ ਵੀ ਰੋਟੀ ਬਹਿ ਕੇ ਖਾਇਆ ਕਰੋ।
ਹਾਂ ਨਾ।
ਹੁਣ ਮੈਂ ਬਹਿ ਹੀ ਜਾਣਾ ਇੱਥੇ।
ਚਲ ਠੀਕ ਆ।
ਬਹਿ ਕੇ ਖਾਣੀ।
ਸਹੀ ਆ। ਚਲੋ ਖਾ ਲਓ ਫਿਰ ਰੋਟੀ, ਹੈਂ।
ਹਾਂ।
ਆ ਮਾਣੂ ਵੀ ਆ ਗਈ ਆ ਦੇਖਣ।
ਲਓ, ਹੈਰੀ ਵੀ ਆ ਗਿਆ ਆਪਣੀ ਫੇਵਰਟ ਸਾਈਕਲ। ਇਹਨੂੰ ਉਦਾਂ ਦਾ ਚਾਅ ਹੀ ਬੜਾ ਆ ਸਾਈਕਲੀ ਦਾ। ਇੱਥੇ ਹੀ ਰਹਿੰਦਾ। ਉਹ ਆਪਣੀ ਚੌੜੇ ਟਾਇਰਾਂ ਵਾਲੀ ਅੰਦਰ ਰੱਖੀ ਆ, ਉਹ ਨਹੀਂ ਇਹਨੇ ਚਲਾਉਣੀ।
ਹੈਰੀ, ਰੋਟੀ ਖਾ ਲਾ ਤੂੰ ਵੀ ਹੁਣ।
ਖਾਓ ਰੋਟੀ।
ਖਾਣਾ ਇਹਨੂੰ ਮੇਰੀ ਲਾਈ ਆ।
ਨਹੀਂ, ਲਾਉਣੀ ਆ ਇਹਦੇ ਨਾਲ।
ਗਰਮਾ ਗਰਮ ਹੀ ਲੱਥਣੀ, ਤੈਨੂੰ ਪਤਾ ਤਾਂ ਹੈਗਾ। ਹੈਰੀ ਦੇ ਵੀ ਹੋ ਗਏ 10ਵੀਂ ਦੇ ਪੇਪਰ ਸ਼ੁਰੂ ਤੇ ਚੋਬਰ ਦੇਖਿਓ ਕਿੰਨੀਆਂ ਕੁ ਫਸਟ ਡਿਵੀਜ਼ਨਾਂ ਮੱਲਾਂ ਮਾਰੂਗਾ ਜਾਂ ਕੰਪਾਰਟਮੈਂਟਾਂ ਨਾਲ ਹੀ ਸਾਰੂਗਾ। ਚੋਬਰ ਐਂ ਤੀ ਦੇਖੋ ਕਿਹੋ ਜਿਹੀਆਂ ਕਰਦਾ ਖੇਲਾਂ ਤੇ ਸਕੂਲੇ ਤੇ ਨਹੀਂ ਜਾਂਦਾ ਤੇ ਫੜਦਾ ਰਹਿੰਦਾ ਵਿਆਹਾਂ 'ਚ ਮੇਲਾਂ।
ਲੈ,
ਬੇਲਾਂ, ਬੇਲਾਂ।
ਬੇਲਾਂ।
ਲੈ, ਬੇਲਾਂ ਨਹੀਂ, ਹੁਣ ਮੈਂ ਉਹ ਦੂਜਾ
ਘੁੰਮਣ ਫਿਰਨ ਨੂੰ ਜਿੱਦਾਂ ਮਰਜ਼ੀ ਇਹਨੂੰ ਜਿੱਥੇ ਮਰਜ਼ੀ ਲੈ ਜਾਓ।
ਲੈ।
ਬਰਗਰ ਜੂਸ ਜਿੰਨੇ ਮਰਜ਼ੀ ਇਹਨੂੰ ਖਿਲਾ ਲਓ।
ਲੈ ਕੇ ਗਿਆ ਆਪਣੀ ਨੂੰ, ਗੱਲ ਸੁਣ ਮੇਰੀ।
ਹਾਂ।
ਬੀਬੀ ਆ, ਐਡਾ ਸ਼ੈਤਾਨ ਮੁੰਡਾ ਮੈਂ ਨਹੀਂ ਦੇਖਿਆ ਕੋਈ। ਆਪਣੀ ਬੀਬੀ ਨੂੰ ਲੈ ਗਿਆ ਕਿ ਆ ਜਾ ਵੀ ਮੰਮੀ ਨੇ ਦੰਦ ਕਢਾਉਣੇ ਸੀ, ਉਹਨੂੰ ਲੈ ਗਿਆ। ਪਤਾ ਨਹੀਂ ਕਿੱਥੇ ਲੈ ਗਿਆ। ਮੈਂ ਇਹਨੂੰ ਕਿਹਾ ਸੀਗਾ ਵੀ ਉੱਥੇ ਲੈ ਕੇ ਜਾਈਂ ਜਿਹੜੇ ਬੈਂਕ ਦੇ ਲਾਗੇ ਦੁਕਾਨ ਆ। ਉੱਥੇ ਨਹੀਂ ਲੈ, ਉੱਥੇ ਗਿਆ ਸੀ?
ਮੈਂ ਨਹੀਂ ਉੱਥੇ ਲੈ
ਉੱਥੇ ਲੈ ਕੇ ਹੀ ਨਹੀਂ ਗਿਆ, ਹਸਪਤਾਲ ਲੈ ਗਿਆ। ਉਹ ਕਹਿੰਦੇ ਜਿਹੜੇ ਦੰਦ ਕੱਢਣ ਨੂੰ ਉਹ ਹੁੰਦੇ ਆ ਨਾ ਸਜਾਉਣ ਵਾਲੇ, ਉਹ ਟੀਕੇ ਮੁੱਕੇ ਆ, ਕੱਲ੍ਹ ਨੂੰ ਆਇਓ।
ਟੀਕੇ। ਤੇ ਬੀਬੀ ਨੇ ਉਦਾਂ ਹੀ ਪੜਾ ਲਿਆ।
ਟੈਸਟ ਕਰਾ ਲਾ। ਉਦਾਂ ਹੀ ਉਹਦੇ ਪੰਜ ਛੇ ਤੋਂ ਟੈਸਟ ਕਰਾਇਆ। ਚੱਲ ਬੀਬੀ ਤੈਨੂੰ ਨਾਨ ਖਿਲਾਵਾਂ, ਨਾਨ ਖਾਇਆ। ਤੇ ਇਹ ਮੁੰਡਾ ਐਡਾ
100 ਰੁਪਈਆ ਇਹਨੇ ਉਦਾਂ ਉਹਨੂੰ ਲਿਜਾਣ ਦਾ ਵੀ ਲਿਆ, ਪੁੱਛ।
ਨਹੀਂ, ਮੈਂ ਮਰ
ਯਾਰ, ਇੰਨਾ ਤੂੰ ਇੰਨਾ ਕਿਰਾਇਆ ਹੀ ਲੈਨਾ ਫਿਰਦਾ, ਇੰਨਾ ਯਾਰ ਤੈਨੂੰ ਕੋਈ ਹੈ ਹੀ ਕਾਹਤੋਂ?
ਲੈਣਾ ਹੀ ਪੈਸੇ। ਉਹ ਲੈ ਕੇ ਨਹੀਂ ਗਿਆ ਮੈਂ।
ਲੈ ਕੇ ਗਿਆ ਯਾਰ, ਦਾਦੀ ਆ ਤੇਰੀ, ਤੂੰ ਹਰ ਟਾਈਮ ਇਹਨੂੰ, ਮੈਨੂੰ ਹਰ ਟਾਈਮ ਪੈਸਿਆਂ ਬਹੁਤ ਇਦਾਂ ਰਹਿੰਦਾ।
ਮੈਂ ਨਹੀਂ ਕਰਦਾ ਪੈਸੇ। ਲੈ, ਮੈਂ ਕਿੱਥੇ ਮੋਹ ਕਰਦਾ ਪੈਸਿਆਂ ਦਾ?
ਮੋਹ ਨਹੀਂ ਕਰਦਾ, ਮੋਹ ਕਰਦਾ ਹੋਵੇ ਤਾਂ ਸਾਂਭੇ, ਇਹ ਤਾਂ ਖਰਚਦਾ।
ਇਹਦੇ ਪੈਸੇ ਲਕੋਏ ਜਿੱਥੇ, ਮੈਨੂੰ ਪਤਾ ਵਾ।
ਹੁਣ ਬਦਲਦੇ ਆ ਮੈਂ।
ਹੈਗੇ ਆ?
ਸਾਂਭੀ ਜਾਂਦਾ।
ਗਿਣ ਲੈਂਦੀ।
ਆ ਦੇਖੀ।
ਆ ਸਾਂਭਦਾ ਤਾਂ ਨਹੀਂ, ਇਦਾਂ ਤਾਂ ਨਹੀਂ ਲੱਗਦਾ।
ਨਹੀਂ, ਮੈਂ ਆਪ ਦੇਖੇ ਆ।
ਕਿੰਨੇ ਕੁ ਸੀ?
ਉਦੋਂ ਤੇ ਇਹਦੇ ਕੋਲ ਹੈਗਾ 700-800 ਰੁਪਈਆ।
ਹਾਂ।
ਹੁਣ ਦਾ ਪਤਾ ਨਹੀਂ, ਪਤਾ ਲੈ ਹੁਣ।
ਮੈਨੂੰ ਲੱਗਦਾ ਇਸ ਹਿਸਾਬ ਨਾਲ ਆਪਾਂ ਨੂੰ ਸਿਕਿਉਰਿਟੀ ਲਾਉਣੀ ਪੈਣੀ 600-700 ਰੁਪਈਆ। ਦੋ ਬੰਦੇ ਬਾਹਰ ਖੜੇ ਕਰਨੇ ਪੈਣੇ ਬਾਬਾ। ਹੈਂ? ਇਦਾਂ ਕਰੀਂ, ਉਹ ਜਿਹੜਾ ਸੁਨਿਆਰਿਆਂ ਕੋਲ ਲੋਹੇ ਦੀ ਵੱਡੀ ਤਿਜੋਰੀ ਹੁੰਦੀ ਆ, ਉਹ ਆਪਾਂ ਲਿਆਉਣੀ ਪੈਣੀ ਆ, ਹੋਰ ਨਾ ਕਿ ਚੋਰ ਪੈ ਜਾਣ।
ਓਕੇ ਬਾਏ, ਜਿਉਂਦੇ ਵੱਸਦੇ ਰਹੋ ਤੇ ਮਿਲਦੇ ਆ ਕੱਲ ਦੇ ਬਲੌਗ 'ਚ। ਤੇ ਅੱਜ ਦੇ ਬਲੌਗ ਦੀ ਕਰਦੇ ਆ ਇੱਥੇ ਹੀ ਸਮਾਪਤੀ। ਜਿਨ੍ਹਾਂ ਨੇ ਸਾਡਾ ਚੈਨਲ ਨਹੀਂ ਸਬਸਕ੍ਰਾਈਬ ਕੀਤਾ, ਉਹ ਕਰ ਦਿਆ ਕਰੋ। ਤੇ ਆਪਣੀ ਰੇਂਜ ਵੀ ਬਹੁਤ ਘੱਟ ਆ ਤੇ ਬਲੌਗ ਨੂੰ ਸ਼ੇਅਰ ਕਰ ਦਿਆ ਕਰੋ। ਜਿਸ YouTube ਤੇ ਤੁਸੀਂ ਸਾਡਾ ਬਲੌਗ ਦੇਖਣਾ, ਨਾਲ ਹੀ ਸ਼ੇਅਰ ਦਾ ਬਟਨ ਦਬਾ ਦਿਆ ਕਰੋ। ਉਹੀ ਵੀਰ ਦਬਾਉਣ ਜਿਨ੍ਹਾਂ ਨੂੰ ਸਾਡੇ ਬਲੌਗ ਵਧੀਆ ਲੱਗਦੇ ਆ। ਤੇ ਅੱਜ ਵੀ ਮੈਨੂੰ ਕਈ ਵੀਰਾਂ ਦਾ ਫੋਨ ਆਇਆ ਸੀ ਵੀ ਤੁਸੀਂ ਛੇਤੀ ਬਲੌਗ ਪਾਇਆ ਕਰੋ। ਮੈਂ ਕਿਹਾ ਬਲੌਗ ਹਜੇ ਕੱਲ ਤਾਂ ਪਾਇਆ, ਜਿੱਦਾਂ ਛੇਤੀ ਬਲੌਗ ਹੁਣ ਕਿਤੇ ਦੋ ਦੋ ਤਾਂ ਨਹੀਂ ਪੈਣੇ, ਕਿਉਂਕਿ ਆਪਣੀ ਕਿਹੜੀ ਇੰਨੇ 25-30 ਹਜ਼ਾਰ ਬੰਦਾ ਦੇਖਣ ਡਿਆ। ਪਰ ਜਿੰਨੇ ਦੇਖਦੇ ਆ ਦਿਲੋਂ ਦੇਖਦੇ ਆ, ਇਸ ਕਰਕੇ ਹੌਲੀ ਹੌਲੀ ਆਪੇ ਹੀ ਗਰੋਥ ਹੁੰਦੀ ਜਾਊਗੀ। ਤੁਹਾਡਾ ਕੰਮ ਆ ਜੇ ਤੁਸੀਂ ਸਾਡੇ ਬਲੌਗ ਨੂੰ ਸਪੋਰਟ ਕਰਦੇ ਆ, ਤੇ ਇੰਨਾ ਕੁ ਵੀਰਾਂ ਦਾ ਕੰਮ ਆ ਵੀ ਤੁਸੀਂ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਚੈਨਲ ਨੂੰ ਫੋਲੋ ਕਰ ਲਓ ਤੇ ਜਿਉਂਦੇ ਵੱਸਦੇ ਰਹੋ, ਚੜ੍ਹਦੀ ਕਲਾ ਰਹੋ ਤੇ ਟੈਨਸ਼ਨ ਨਾ ਲਿਆ ਕਰੋ, ਕਿਉਂਕਿ ਸਾਰਾ ਟੈਨਸ਼ਨ ਦੀ ਜ਼ਿੰਮੇਵਾਰੀ ਮੇਰੀ ਆ, ਮੈਂ ਹੀ ਲੈਣੀ ਆ। ਤੁਸੀਂ ਖੁਸ਼ ਰਹੋ, ਤੰਦਰੁਸਤ ਰਹੋ, ਚੜ੍ਹਦੀ ਕਲਾ ਰਹੋ।
ਸਾਰੀ ਟੈਨਸ਼ਨ ਇਹ ਲੈਂਦੇ ਆ।
ਉਹੀ, ਤੁਸੀਂ ਖੁਸ਼ ਰਹੋ, ਸਾਰੇ ਜਣੇ ਚੜ੍ਹਦੀ ਕਲਾ ਰਹੋ, ਕਿਉਂਕਿ ਇਹ ਜਦੋਂ ਇੱਕ ਵਾਰੀ ਪੈ ਗਈ ਹੈ ਨਾ, ਇਹ ਮੁੜ ਕੇ ਜਾਂਦੀ ਨਹੀਂ, ਇਦਾਂ ਹੀ ਰਹਿਣੀ ਆ। ਇਸ ਲਈ ਇਦਾਂ ਦਾ ਕੰਮ ਨਾ ਕਰਿਓ, ਖੁਸ਼ ਰਿਹਾ ਕਰੋ, ਤੰਦਰੁਸਤ ਰਿਹਾ ਕਰੋ। ਤੇ ਮਿਲਦੇ ਆ ਕੱਲ ਦੇ ਬਲੌਗ 'ਚ। ਜੇ ਉੱਥੇ ਜਾਣਾ ਹੋਇਆ ਤਾਂ ਫੇਰ ਜ਼ਰੂਰ ਬਲੌਗ ਬਣੂਗਾ।
ਡਰਾਈਵਰ ਲੱਭਦੇ, ਜੇ ਕੋਈ ਡਰਾਈਵਰ ਲੱਭ ਪਿਆ ਸਾਨੂੰ, ਗੱਡੀ ਅਸੀਂ ਆਪਣੀ ਲੈ ਕੇ ਜਾਣੀ ਆ, ਤੇ ਜੇ ਸਾਨੂੰ ਡਰਾਈਵਰ ਲੱਭ ਪਿਆ ਤਾਂ ਅਸੀਂ ਜਾਣਾ ਆ। ਕੱਲ੍ਹ ਨੂੰ ਕਿੰਨੀ ਤਰੀਕ ਆ? 19? ਅੱਜ 17 ਆ, 18 ਤਰੀਕ ਦੀ ਰਾਤ ਨੂੰ।
18, 19 ਨੂੰ ਚੱਲ ਜਾਣਾ। Okay, bye bye.